ਧੰਨਵਾਦ ਬਾਈ ਜੀ। ਸੋ ਕਿਸ ਤਰੀਕੇ ਦੇ ਨਾਲ ਬਾਈ ਜੀ ਭਾਈ ਘਨਈਆ ਜੀ ਬਣ ਕੇ ਕਿਸ ਤਰੀਕੇ ਦੇ ਨਾਲ ਪਾਣੀ ਦੀ ਸੇਵਾ ਜਿਹੜੀ ਉਹ ਨਿਭਾ ਰਹੇ ਹੈਗੇ ਆ। ਹਾਲਾਂਕਿ ਅੱਗ ਲਗਾਤਾਰ, ਅੱਗ ਦੀਆਂ ਲਪਟਾਂ। ਵਧੀਆ ਸੇਵਾ ਜਿਹੜੀ ਇਹ ਤੁਸੀਂ ਕਰ ਰਹੇ ਹੋ। ਤੁਹਾਡਾ ਕੀ ਨਾਮ ਹੈ?
ਪਿੰਡ ਹੀ ਪਿੰਡ ਸੀਆਂ ਸਾਡੇ ਦੋਨਾਂ ਦਾ ਜੀ। ਹਾਂਜੀ।
ਦੋਨਾਂ ਦਾ ਪਿੰਡ ਸਿਰੀਆਂ ਤੋਂ। ਬਹੁਤ ਆ ਕਿ ਜਦੋਂ ਕੋਈ ਵੀ ਮੁਸ਼ਕਲ ਪੈਂਦੀ ਆ ਤਾਂ ਪੰਜਾਬ ਦੇ ਲੋਕ ਆ ਜਿਹੜੇ ਇਸੇ ਤਰੀਕੇ ਦੇ ਨਾਲ ਇਕਮੁੱਠ ਹੋ ਜਾਂਦੇ ਆ, ਇਕਜੁੱਟ ਹੋ ਜਾਂਦੇ ਆ ਔਰ ਉਸ ਮੁਸ਼ਕਲ ਦਾ ਇਕਜੁੱਟ ਹੋ ਕੇ ਜਿਹੜਾ ਸਾਹਮਣਾ ਕਰਦੇ ਆ। ਸੋ ਇਹ ਸਾਰੀ ਮੁਸ਼ਕਲ ਦਾ ਜਿਹੜਾ ਸਾਹਮਣਾ ਇਹ ਇਕਜੁੱਟ ਹੋ ਕੇ ਜਿਹੜਾ ਇਹ
ਜਮਾਂ ਹੀ ਨਹੀਂ ਅੱਗ ਬੁਝਾਉਣ ਵਾਸਤੇ।
ਜੀ।
ਕੋਈ ਮਿੱਟੀ ਪਾ ਕੇ ਬੁਝਾਉਂਦਾ, ਕੋਈ ਟਾਹਣੀਆਂ ਵੱਢ ਕੇ ਬੁਝਾਉਣੇ ਆ ਜੀ।
ਜੇ ਤੜਕੇ ਕੋਈ ਘੰਟਾ ਖੰਡ, ਜੇ ਸਵੇਰ 4 ਵਜੇ ਵੀ ਲਾਈਟ ਛੱਡਣ ਨਾ, ਕੋਈ ਬੰਦਾ ਖੇਲਾਂ ਖੂਲਾਂ ਦਾ ਪ੍ਰਬੰਧ ਕਰ ਲੇ, ਭਰ ਕੇ ਰੱਖ ਲੇ। ਹੁਣ ਕਿਸੇ ਖੇਤ 'ਚ ਪਾਣੀ ਨਹੀਂ, ਕੋਈ ਸੂਏ 'ਚ ਕੱਸੀ 'ਚ ਪਾਣੀ ਨਹੀਂ।
ਖਾਲਾ ਖੁਲਾ ਹੀ ਭਰ ਲੈਂਦਾ ਸੀ। ਪਾਣੀ ਹੈ ਨਹੀਂ, ਪੀਣ ਨੂੰ ਪਾਣੀ ਹੈ ਨਹੀਂ।
ਸੋ ਬਾਈ ਜੀ ਹੋਰੀ ਪਾਣੀ ਦੀ ਜਿਹੜੀ ਲਗਾਤਾਰ ਸੇਵਾ ਕਰ ਰਹੇ, ਪਿਆਸ ਬਹੁਤ ਲੱਗੀ ਹੋਈ ਆ। ਸੋ
ਆਜੋ ਬਾਈ, ਪੀ ਲਓ ਪਾਣੀ।
ਧੰਨਵਾਦ ਬਾਈ ਜੀ। ਸੋ ਕਿਸ ਤਰੀਕੇ ਦੇ ਨਾਲ ਬਾਈ ਜੀ ਭਾਈ ਘਨਈਆ ਜੀ ਬਣ ਕੇ ਕਿਸ ਤਰੀਕੇ ਦੇ ਨਾਲ ਪਾਣੀ ਦੀ ਸੇਵਾ ਜਿਹੜੀ ਉਹ ਨਿਭਾ ਰਹੇ ਹੈਗੇ ਆ। ਹਾਲਾਂਕਿ ਅੱਗ ਲਗਾਤਾਰ, ਅੱਗ ਦੀਆਂ ਲਪਟਾਂ ਵੱਧ ਰਹੀਆਂ ਦੂਸਰੇ ਪਾਸਿਓਂ। ਸੋ ਇਹ ਬਾਈ ਜੀ ਹੋਰਾਂ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਤੋਂ ਅਸੀਂ ਪਾਣੀ ਵੀ ਪੀਤਾ, ਸਾਰਿਆਂ ਨੂੰ ਪਾਣੀ ਦੀ ਜਿਹੜੀ ਉਹ ਸੇਵਾ ਕਰ ਰਹੇ ਹੈਗੇ ਆ। ਸੋ ਇਹ ਪੰਜਾਬ
ਪਾਣੀ ਬਾਈ, ਬਸ ਬਸ ਬਾਈ, ਵਿੱਕੀ ਪੀ ਲਾ ਪਾਣੀ।
ਦੀ ਇਹ ਖਾਸੀਅਤ ਆ ਕਿ ਜਦੋਂ ਵੀ ਕਿਸੇ ਤੇ ਵੀ ਕੋਈ ਵੀ ਸਮੱਸਿਆ ਆਉਂਦੀ ਆ ਤਾਂ ਪੰਜਾਬ ਦੇ ਲੋਕ ਆ ਜਿਹੜੇ ਉਹ ਇਕਮੁੱਠ ਹੋ ਜਾਂਦੇ ਹੈਗੇ।
ਉੱਥੇ ਕਿਹੜਾ ਤੁਹਾਡੇ ਵਹੀਕਲ ਆ? ਵਾਟਰ ਕੂਲਰ ਲੈ ਲਾ।
ਸੋ ਇਹ ਇਕਮੁੱਠਤਾ ਤੁਹਾਨੂੰ ਇੱਥੋਂ ਦੇਖਣ ਨੂੰ ਮਿਲੇਗੀ, ਇੱਥੋਂ ਦੇਖਣ ਨੂੰ ਮਿਲ ਸਕਦੀ ਆ ਕਿ ਕਿਵੇਂ ਪੰਜਾਬ ਦੇ ਲੋਕ ਆ ਜਿਹੜੇ ਇਸ ਸਮੱਸਿਆ ਦੇ ਟਾਈਮ ਤੇ, ਇਸ ਮੁਸ਼ਕਲ ਦੀ ਘੜੀ ਦੇ ਵਿੱਚ ਕਿਸ ਤਰੀਕੇ ਦੇ ਨਾਲ ਇਕੱਠੇ ਹੋਏ ਆ। ਸਾਰਿਆਂ ਨੂੰ ਪਾਣੀ ਦੀ ਜਿਹੜੀ ਪਿਆਸ ਲੱਗੀ ਸੀ, ਅੱਗ ਲਗਾਤਾਰ ਬੁਝਾ ਰਹੇ ਸੀ। ਸੋ ਸਾਰਿਆਂ ਨੂੰ ਜਿਹੜੀ ਪਾਣੀ ਦੀ ਸੇਵਾ ਜਿਹੜੀ ਇਹ ਬਾਈ ਜੀ ਨੇ ਨਿਭਾਈ, ਇਹਨਾਂ ਦਾ ਨਾਮ ਜਾਣਨ ਦੀ ਕੋਸ਼ਿਸ਼ ਹੈ ਜਿਹੜੀ ਕਰਾਂਗੇ। ਬਾਈ ਜੀ, ਕੀ ਕੀ ਨਾਮ ਆ ਜੀ ਤੁਹਾਡਾ?
ਸਾਡਾ ਕੁਲਵੰਤ
ਕੁਲਵੰਤ ਸਿੰਘ ਸਾਹਿਬ। ਬਾਈ ਜੀ, ਬਹੁਤ ਵਧੀਆ ਸੇਵਾ ਜਿਹੜੀ ਇਹ ਤੁਸੀਂ ਕਰ ਰਹੇ ਹੋ। ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਪਿੰਡ ਹੀ ਪਿੰਡ ਸੀਆਂ ਸਾਡੇ ਦੋਨਾਂ ਦਾ ਜੀ। ਹਾਂਜੀ, ਸੀਆਂ, ਹਾਂਜੀ।
ਦੋਨਾਂ ਦਾ ਪਿੰਡ ਸਿਰੀਆਂ ਤੋਂ।
ਉਹ ਦੋ ਭਰਾ ਸਾਡੇ ਨਾਲ ਹੋਰ ਆ ਜੀ ਸਾਡੇ ਪਿੰਡੋਂ, ਉਹ ਆਉਂਦੇ ਜਾਂਦੇ ਸੇਵਾ ਕਰ ਰਹੇ।
ਬਹੁਤ ਵਧੀਆ। ਅੱਛਾ, ਸੋ ਬਹੁਤ ਵਧੀਆ ਬਾਈ ਜੀ ਤੁਹਾਡੀ ਇਹ ਸੇਵਾ। ਇੱਥੋਂ ਹੀ ਜਿਹੜੀ ਪੰਜਾਬ ਦੀ ਇਹ ਖਾਸੀਅਤ ਹੈ ਕਿ ਜਦੋਂ ਕੋਈ ਵੀ ਮੁਸ਼ਕਲ ਪੈਂਦੀ ਆ ਤਾਂ ਪੰਜਾਬ ਦੇ ਲੋਕ ਆ ਜਿਹੜੇ ਇਸੇ ਤਰੀਕੇ ਦੇ ਨਾਲ ਇਕਮੁੱਠ ਹੋ ਜਾਂਦੇ ਆ, ਇਕਜੁੱਟ ਹੋ ਜਾਂਦੇ ਆ ਔਰ ਉਸ ਮੁਸ਼ਕਲ ਦਾ ਇਕਜੁੱਟ ਹੋ ਕੇ ਜਿਹੜਾ ਸਾਹਮਣਾ ਕਰਦੇ ਆ। ਸੋ ਇਹ ਸਾਰੀ ਮੁਸ਼ਕਲ ਦਾ ਜਿਹੜਾ ਸਾਹਮਣਾ ਇਹ ਇਕਜੁੱਟ ਹੋ ਕੇ ਜਿਹੜਾ ਇਹ ਲੋਕ ਆ ਜਿਹੜੇ ਪੰਜਾਬ ਦੇ ਤੁਹਾਨੂੰ ਕਰਦੇ ਹੋਏ ਜਿਹੜਾ ਨਜ਼ਰ ਆਉਣਗੇ। ਦੋ ਬਾਈ ਜੀ ਹੋਰ ਆਏ ਵੀ ਜਿਹੜੇ ਪਾਣੀ ਦੀ ਸੇਵਾ ਨਿਭਾ ਰਹੇ। ਬਾਈ ਜੀ, ਕੀ ਨਾਮ ਤੁਹਾਡਾ? ਯੂਸਫ ਖਾਨ। ਸੋ ਬਹੁਤ ਵਧੀਆ ਬਾਈ ਜੀ, ਤੁਹਾਡਾ ਬਹੁਤ ਬਹੁਤ ਪਹਿਲਾਂ ਤਾਂ ਧੰਨਵਾਦ ਕਰਾਂਗੇ ਕਿ ਤੁਸੀਂ ਪਾਣੀ ਦੀ ਜਿਹੜੀ ਇਹ ਸੇਵਾ, ਵਡਮੁੱਲੀ ਸੇਵਾ ਜਿਹੜੀ ਉਹ ਨਿਭਾ ਰਹੇ ਹੋ। ਤੁਹਾਡਾ ਕੀ ਨਾਮ ਬਾਈ ਜੀ?
ਮੇਰਾ ਨਾਮ ਬਲਬੀਰ ਸਿੰਘ।
ਬਲਵੀਰ ਸਿੰਘ। ਸੋ ਇਹਨਾਂ ਚਾਰਾਂ ਵੀਰਾਂ ਵੱਲੋਂ ਜਿਹੜੀ ਪਾਣੀ ਦੀ ਸੇਵਾ ਜਿਹੜੀ ਕੀਤੀ ਜਾ ਰਹੀ ਹੈਗੀ ਹੈਗੀ।
ਵੀਰ ਜੀ, ਸਰਕਾਰ ਨੂੰ ਵੀ ਬੇਨਤੀ ਕਰੋ, ਸਰਕਾਰ ਨਹਿਰਾਂ 'ਚ ਤਾਂ ਪਾਣੀ ਥੋੜਾ ਘਣਾ ਛੱਡੇ।
ਨਹਿਰਾਂ 'ਚ ਤਾਂ ਖੜਾ ਹੋਵੇ ਮੁੰਡਾ ਮੋਟਾ।
ਨਹਿਰਾਂ 'ਚ ਪਾਣੀ ਹੈ ਨਹੀਂ ਜਮਾਂ ਹੀ ਅੱਗ ਬੁਝਾਉਣ ਵਾਸਤੇ।
ਜੀ।
ਪਾਣੀ ਨਹਿਰਾਂ 'ਚ ਜਮਾਂ ਹੀ ਹੈ ਨਹੀਂ ਅੱਗ ਬੁਝਾਉਣ ਵਾਸਤੇ।
ਜੀ।
ਕੋਈ ਮਿੱਟੀ ਪਾ ਕੇ ਬੁਝਾਉਂਦਾ, ਕੋਈ ਟਾਹਣੀਆਂ ਵੱਢ ਕੇ ਬੁਝਾਉਣੇ ਆ ਅਸੀਂ।
ਸਰਕਾਰ ਦਾ ਕੋਈ ਪ੍ਰਬੰਧ।
ਫਾਇਰ ਬ੍ਰਿਗੇਡ ਵੀ ਇੱਥੇ ਪਹੁੰਚੀ ਨਹੀਂ ਹੈਗੀ ਹਨਾ ਜੀ?
ਬਹੁਤ ਲੇਟ ਪਹੁੰਚੀ ਆ ਜੀ, ਹੁਣ ਤਾਂ ਕਾਬੂ ਪੈ ਗਿਆ ਜੀ ਜਦੋਂ ਇਹ
ਹਜ਼ਾਰਾਂ ਕਿੱਲਾ ਮੱਚ ਗਿਆ, ਇੱਕ ਫੇਰ ਬ੍ਰਿਗੇਡ ਕੀ ਕਰ ਦੂ ਪਰ ਤੁਸੀਂ ਸ਼ਾਇਦ।
ਇੱਕ ਫਾਇਰ ਬ੍ਰਿਗੇਡ ਨਾਲ ਤਾਂ ਕੁਝ ਨਹੀਂ ਹੋ ਸਕਦਾ।
ਹਾਂ, ਕੁਛ ਨਹੀਂ। ਤੀਜੇ ਪਿੰਡ 'ਚ ਤਾਂ ਅੱਗ ਵੜ ਗਈ ਆ।
ਹਾਂ, ਹੁਣ ਪੰਜ ਗਰਾਈ ਵਿੱਚ ਜਾਂ ਸਿਵੀਆਂ
ਤੇ ਘੱਟੋ ਘੱਟ ਹਾਂ 4-5 ਪਿੰਡਾਂ ਦਾ ਨੁਕਸਾਨ ਹੋ ਗਿਆ ਜੀ, ਢੱਲਵਾਂ ਦਾ, ਸਿਮੀਆਂ ਦਾ, ਪੰਜ ਗਰਾਈ ਦਾ, ਇੱਧਰ ਦੇਵੀ ਵਾਲੇ ਨੂੰ ਟੱਪ ਚੁੱਕੀ ਹੈ।
ਵੀ ਤੜਕੇ ਵੀ ਜੇ ਕੋਈ ਥੋੜੀ ਘਾਣੀ ਲਾਈਟ ਛੱਡੀ ਹੋਵੇ, ਬੰਦਾ ਖੇਲਾਂ ਖੂਲਾਂ ਭਰ ਕੇ ਰੱਖ ਲੇ।
ਨਹਿਰ 'ਚ ਪਾਣੀ ਹੋਣਾ ਹੀ ਚਾਹੀਦਾ ਨਾ।
ਹਾਂ ਜੀ।
ਕਿਵੇਂ ਜੀ?
ਜੇ ਤੜਕੇ ਕੋਈ ਘੰਟਾ ਖੰਡ, ਜੇ ਸਵੇਰ 4 ਵਜੇ ਵੀ ਲਾਈਟ ਛੱਡਣ ਨਾ, ਕੋਈ ਬੰਦਾ ਖੇਲਾਂ ਖੂਲਾਂ ਦਾ ਪ੍ਰਬੰਧ ਕਰ ਲੇ, ਭਰ ਕੇ ਰੱਖ ਲੇ। ਹੁਣ ਕਿਸੇ ਖੇਲ 'ਚ ਪਾਣੀ ਨਹੀਂ, ਕੋਈ ਸੂਏ 'ਚ ਕੱਸੀ 'ਚ ਪਾਣੀ ਨਹੀਂ, ਬੰਦਾ ਪਾਣੀ ਲਿਜਾਵੇ ਕਿੱਥੋਂ?
ਖਾਲਾ ਖੁਲਾ ਹੀ ਭਰ ਲੈਂਦਾ ਫਿਰ। ਪਾਣੀ ਹੈ ਨਹੀਂ, ਪੀਣ ਨੂੰ ਪਾਣੀ ਹੈ ਨਹੀਂ ਗਈ ਪੀਣ ਨੂੰ ਪਾਣੀ ਹੈ ਨਹੀਂ।
ਬਿਲਕੁਲ, ਇਹ ਪ੍ਰਸ਼ਾਸਨ ਦੀ ਹਰ ਪੱਖ ਤੋਂ ਇਹ ਨਲਾਇਕੀ ਜਿਹੜੀ ਨਜ਼ਰ ਆ ਰਹੀ ਹੈ ਨਾ ਜੀ।
ਹਾਂਜੀ।
ਕੀ ਕਹਿ ਰਹੇ ਸੀ ਤੁਸੀਂ?
ਪ੍ਰਸ਼ਾਸਨ ਪਹੁੰਚੇ ਨਹੀਂ, ਪ੍ਰਸ਼ਾਸਨ ਪਹੁੰਚੇ ਨਹੀਂ ਗਈ ਇੱਥੇ, ਬਹੁਤ ਲੇਟ ਪਹੁੰਚੇ ਜੀ।
ਬਹੁਤ ਲੇਟ ਪਹੁੰਚਿਆ ਜੀ।
ਹਾਂ,
ਕਿੰਨੀਆਂ ਫਾਇਰ ਬ੍ਰਿਗੇਡ ਆਈਆਂ?
ਅਸੀਂ ਤਾਂ ਦੇਖੀ ਨਹੀਂ ਗਈ ਇੱਕ ਸ਼ਾਇਦ ਹੀ ਉਹ ਪਾਸੇ
ਇੱਕ ਆਈ ਹੈ ਜੀ, ਉਹ ਖੜੀ ਇੱਧਰ,
ਉਹ
ਖੜੀ
ਉਹ ਗਈ
ਵੀ ਪਾਸੇ ਖੜੀ ਹੋਈ ਆ ਹਨਾ ਜੀ।
ਉਧਰ। ਨਹੀਂ, ਉਹ ਦੂਜੇ ਪਿੰਡ ਚ ਅੱਗ ਆਈ ਹੈ ਜੀ।
ਉੱਧਰ ਹੀ ਗਈ ਉਹ ਗਈ।
ਸੋ ਤੁਹਾਡਾ ਕੀ ਕਹਿਣਾ ਜੀ ਇੱਥੇ?
ਅਸੀਂ ਤਾਂ ਕੀ ਕਹਿ ਸਕਦੇ ਹਾਂ।
ਸੋ ਬਾਈਆਂ ਜੀ ਨਾਲ ਗੱਲਬਾਤ ਕੀਤੀ ਕਿ ਬਾਈਆਂ ਦਾ ਕਹਿਣਾ ਕਿ ਪ੍ਰਸ਼ਾਸਨ ਬੜੀ ਲੇਟ ਆ ਜਿਹੜਾ ਉਹ ਪਹੁੰਚਿਆ, ਤੇ ਉਹ ਵੀ ਇੱਕ ਫਾਇਰ ਬ੍ਰਿਗੇਡ।
ਬਾਈ।
ਸੋ ਇਸ ਮੌਕੇ ਤੇ ਫਾਇਰ ਬ੍ਰਿਗੇਡਸ ਦੀ, ਜ਼ਿਆਦਾ ਫਾਇਰ ਬ੍ਰਿਗੇਡਸ ਦੀ ਲੋੜ ਸੀ, ਵੱਡੀ ਤਾਦਾਦ ਦੇ ਵਿੱਚ ਪਹੁੰਚਣੀਆਂ ਚਾਹੀਦੀਆਂ ਸੀਗੀਆਂ, ਪਰ ਇੱਥੇ ਪ੍ਰਸ਼ਾਸਨ ਜਿਹੜਾ ਇੱਥੋਂ ਗਾਇਬ ਆ ਜਿਹੜਾ ਹੋ ਰਿਹਾ। ਤੇ ਲਗਾਤਾਰ ਤੁਸੀਂ ਦੇਖ ਸਕਦੇ ਹੋ ਕਿ ਬਾਈ ਜੀ ਹੋਰੀ ਖੁਦ ਲੱਗੇ ਹੋਏ ਆ, ਪਾਣੀ ਦੀ ਸੇਵਾ ਖੁਦ ਕੀਤੀ ਜਾ ਰਹੀ ਆ ਔਰ ਨਾਲ ਨਾਲ ਅੱਗ ਵੀ ਜਿਹੜੀ ਉਹ ਖੁਦ ਹੀ ਜਿਹੜੀ ਉਹ ਬੁਝਾਈ ਜਾ ਰਹੀ ਆ। ਪ੍ਰਸ਼ਾਸਨ ਕਹਿਣ ਨੂੰ ਸਰਕਾਰ ਆ, ਪਰ ਸਰਕਾਰ ਕੱਲੀ ਨਾਂ ਦੀ ਸਰਕਾਰ ਰਹਿ ਗਈ ਹੈਗੀ। ਕਿਸੇ ਕੰਮ ਤੋਂ ਵੀ ਹਰੇਕ ਪੱਖ ਤੋਂ ਸਰਕਾਰਾਂ ਜਿਹੜੀਆਂ ਪਿੱਛੇ ਆ, ਭਾਵੇਂ ਉਹ ਲੋਕਾਂ ਦੇ ਘਰ ਢਾਉਣ ਦਾ ਮਸਲਾ ਹੋਵੇ। ਤੇ ਇੱਥੇ ਅਨਾਜ ਆ ਜਿਹੜਾ ਉਹ ਜਲ ਕੇ ਸੜ ਕੇ ਜਿਹੜਾ ਸੁਆਹ ਹੋ ਚੁੱਕਿਆ ਹੈ, ਫਸਲਾਂ ਤਬਾਹ ਹੋ ਚੁੱਕੀਆਂ।
ਬਾਈ 30 ਗਲਾਸ ਪਾਣੀ ਪੀ।
6 ਮਹੀਨਿਆਂ ਦੀ, ਸਾਲ ਭਰ ਦੀ ਕਿਸਾਨਾਂ ਦੀ ਜਿਹੜੀ ਉਹ ਮਿਹਨਤ ਹੁੰਦੀ ਆ, ਉਹ ਸੜ ਕੇ ਸੁਆਹ ਹੋ ਚੁੱਕੀ ਆ। ਲਗਭਗ 1000 ਕਿੱਲੇ ਦੇ ਨੇੜ ਤੇੜ ਜਿਹੜੀ ਉਹ ਅੱਗ ਆ ਲੱਗ ਕੇ ਉਹ ਕਣਕ ਦੀ ਫਸਲ ਨੂੰ ਤਬਾਹ ਕਰ ਦਿੱਤਾ ਹੈਗਾ ਤੇ ਪਰ ਪ੍ਰਸ਼ਾਸਨ ਇੱਥੇ ਕਿਤੇ ਵੀ ਦੇਖਣ ਨੂੰ ਨਹੀਂ ਮਿਲਿਆ।
ਲੈ ਬਾਈ। ਚਲੋ।